ਫਿਰੋਜ਼ਪੁਰ ਸ਼ਹਿਰ ਵਿੱਚ ਫਿਰ ਹੋਈ ਠਾਹ-ਠਾਹ, ਗੋਲੀ ਲੱਗਣ ਨਾਲ ਬਸਤੀ ਭੱਟੀਆਂ ਵਾਲੀ ਦਾ ਮੁੰਡਾ ਜ਼ਖਮੀ, ਫਰੀਦਕੋਟ ਰੈਫਰ। ਮਾਮਲਾ ਪੁਰਾਣੀ ਰੰਜਿਸ਼ ਦਾ, ਗੋਲੀ ਚਲਾਉਣ ਵਾਲਿਆਂ ਵਿੱਚੋਂ ਦੋ ਬਦਮਾਸ਼ ਪੁਲਿਸ ਨੇ ਕੀਤੇ ਗ੍ਰਿਫਤਾਰ। ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਕੁਝ ਹਮਲਾਵਰਾਂ ਵੱਲੋਂ ਗੋਲੀਆਂ ਚਲਾ ਕੇ ਫਿਰੋਜ਼ਪੁਰ ਸ਼ਹਿਰ ਦੀ ਬਸਤੀ ਭੱਟੀਆਂ ਵਾਲੀ ਦੇ ਰਹਿਣ ਵਾਲੇ ਅਠਾਰਾਂ ਸਾਲ ਦੇ ਮੁੰਡੇ ਨੂੰ ਜ਼ਖਮੀ ਕਰ ਦਿੱਤਾ ਹੈ। ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ ਅਤੇ ਹਾਲਤ ਨੂੰ ਗੰਭੀਰ ਦੇਖਦੇ ਹੋਏ ਸਿਵਲ ਹਸਪਤਾਲ ਦੇ ਡਾਕਟਰ ਵੱਲੋਂ ਉਸ ਨੂੰ ਮੁੱਢਲੇ ਉਪਚਾਰ ਤੋਂ ਬਾਅਦ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਹੈ। ਗੋਲੀਆਂ ਚਲਾਉਣ ਵਾਲਿਆਂ ਕੋਲ ਹਥਿਆਰ ਨਜਾਇਜ਼ ਦੱਸੇ ਜਾ ਰਹੇ ਹਨ। ਪੁਲਿਸ ਇਸ ਗੱਲ ਦੀ ਜਾਂਚ ਕਰੇਗੀ ਕਿ ਇਹ ਹਥਿਆਰ ਉਹਨਾਂ ਨੇ ਕਿੱਥੋਂ ਖਰੀਦੇ। ਫਿਲਹਾਲ ਦੋ ਬਦਮਾਸ਼ਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ। ਸਿਵਲ ਹਸਪਤਾਲ ਦੇ ਟਰੋਮਾ ਵਾਰਡ ਦੇ ਡਾਕਟਰ ਦਾ ਕਹਿਣਾ ਹੈ ਕਿ ਗੋਲੀ ਲੱਗਣ ਨਾਲ ਜ਼ਖਮੀ ਹੋਇਆ ਨੌਜਵਾਨ ਬਸਤੀ ਭੱਟੀਆਂ ਵਾਲੀ ਦਾ ਰਹਿਣ ਵਾਲਾ ਹੈ ਅਤੇ ਉਸ ਦਾ ਨਾਮ ਅੰਸ਼ੀਆਸ ਪੁੱਤਰ ਮੂਲ ਚੰਦ ਹੈ। ਜ਼ਖਮੀ ਹਾਲਤ ਵਿੱਚ ਹਸਪਤਾਲ ਲਿਆਂਦੇ ਗਏ ਇਸ ਲੜਕੇ ਦੇ ਸਰੀਰ ਤੇ ਗੋਲੀਆਂ ਦੇ ਜ਼ਖਮ ਹਨ, ਲੇਕਿਨ ਉਹਨਾਂ ਵੱਲੋਂ ਪ੍ਰਾਥਮਿਕ ਉਪਚਾਰ ਕਰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਥਾਣਾ ਸਿਟੀ ਫਿਰੋਜ਼ਪੁਰ ਦੇ ਐਸਐਚਓ ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਝਗੜਾ ਪੁਰਾਣੀ ਰੰਜਿਸ਼ ਨੂੰ ਲੈ ਕੇ ਚੱਲਦਾ ਆ ਰਿਹਾ ਹੈ, ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ। ਗੋਲੀ ਲੱਗਣ ਨਾਲ ਜ਼ਖਮੀ ਹੋਏ ਅਨਸ਼ੀਅਸ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਵਿੱਚ ਸ਼ਾਮਿਲ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ।
ਪੇਸ਼ੈਂਟ ਆਇਆ ਰੀਸੈਂਟ ਹੁਣੇ ਥੋੜੀ ਦੇਰ ਪਹਿਲਾਂ, Ansh son of Moolchand, residence of Bharat Nagar, with alleged history of gun shot ਜੋ ਪੇਸ਼ੈਂਟ ਨੇ ਦੱਸਿਆ ਹੈ। ਤਾਂ ਪੇਸ਼ੈਂਟ ਐਗਜ਼ਾਮਿਨ ਕੀਤਾ ਗਿਆ ਹੈ ਐਂਡ ਐਮਐਲਆਰ ਕੱਟ ਕੇ ਐਂਡ ਇਹਦੇ ਅਹ, ਇਹ ਪਹਿਲਾਂ ਹੀ ਪੁਲਿਸ ਨੂੰ ਦੱਸ ਕੇ ਆਏ ਸੀਗੇ ਔਰ ਜੋ ਇਹਨਾਂ ਦੇ ਬਿਆਨਬਾਜ਼ੀ ਹੋ ਗਈ ਹੈ, ਆਲਰੇਡੀ ਇਨਫੋਰਮੇਸ਼ਨ ਚਲੀ ਗਈ।
ਸਰ, ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਦੱਸਿਆ?
ਇਹ ਅੰਸ਼ ਹੈ, ਸਨ ਆਫ ਮੂਲਚੰਦ ਹੈ, ਅਠਾਰਾਂ ਇਅਰ ਓਲਡ ਹੈ। ਇਹ ਭੱਟੀਆਂ ਵਾਲੀ ਬਸਤੀ ਦਾ ਰਹਿਣ ਵਾਲਾ, ਭਾਰਤ ਨਗਰ।
ਤੇ ਸਰ, ਗੋਲੀਆਂ ਜਿਹੜੀਆਂ ਉਹ ਪੇਸ਼ੈਂਟ ਉਸ ਨੂੰ ਲੱਗ ਕੇ ਨਿਕਲ ਕਿਵੇਂ ਲੱਗੀਆਂ ਜਾਂ ਕਿਵੇਂ?
ਇਹਨਾਂ ਜਿਹੜੇ ਜ਼ਖਮ ਹੈਗੇ ਆ ਉਹ ਤਾਂ ਦਿਖਾਈ ਦਿੱਤੇ ਹੋਏ ਆ, ਬਟ ਜਿਹੜਾ ਬਾਕੀ ਦਾ ਜਿਹੜਾ ਫਾਈਨਲ ਓਪੀਨੀਅਨ ਹੈ ਉਹ ਫਰੀਦਕੋਟ ਜੋ ਆਪਾਂ ਰੈਫਰ ਕੀਤਾ ਗਿਆ ਉਹਦੇ ਤੋਂ ਬਾਅਦ ਹੀ ਡਿਕਲੇਅਰ ਕੀਤਾ ਜਾਏਗਾ।
ਸਰ, ਕੋਈ ਇੰਟਰਨਲ ਵੀ ਹੈ ਕੋਈ ਅ, ਗੋਲੀਆਂ ਨਿਕਲ ਗਈਆਂ?
ਨਹੀਂ, ਇਹਦਾ ਤਾਂ ਅ, ਫਿਲਹਾਲ ਤਾਂ ਆਬਜ਼ਰਵੇਸ਼ਨ ਜੋ ਪੇਸ਼ੈਂਟ ਜੋ ਹੈ ਰੈਫਰ ਕੀਤਾ ਹੈ, ਵਾਈਟਲ ਸਟੇਬਲ ਹੈ, ਟ੍ਰੀਟਮੈਂਟ ਫਸਟ ਏਡ ਦਿੱਤੀ ਗਈ ਹੈ। ਉਸ ਤੋਂ ਬਾਅਦ ਜੋ ਰੈਫਰ ਕਰਨ ਤੋਂ ਬਾਅਦ ਜੋ ਵੀ ਫਾਈਨਲ ਓਪੀਨੀਅਨ ਹੋਏਗਾ ਉਹਨਾਂ ਦੇ ਅਕੋਰਡਿੰਗ ਹੀ ਸਾਰਾ।
Sir, refer Faridkot medical?
ਹਾਂਜੀ, ਫਰੀਦਕੋਟ ਮੈਡੀਕਲ।
ਫੜ ਲਏ ਹੈ ਤੇ ਇਹਨਾਂ ਦੀ ਆਪਸ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਮੁੰਡਾ ਆਊਟ ਆਫ ਡੇਂਜਰ ਹੈ।
ਦੋ ਦੋਸ਼ੀ ਫੜ ਲਏ ਹੈ, ਕਾਨੂੰਨ ਅਨੁਸਾਰ ਅਸੀਂ ਕਾਰਵਾਈ ਕਰਾਂਗੇ। ਜਿਹੜਾ ਇੱਕ ਦੋਸ਼ੀ ਭੱਜਣ ਭੱਜ ਗਿਆ ਉੱਥੋਂ, ਉਹਨੂੰ ਵੀ ਅਸੀਂ ਜਲਦੀ ਫੜ ਲਾਂਗੇ।
ਸਰ, ਜਿਹਨੂੰ ਗੋਲੀ ਖਹਿ ਕੇ ਲੰਘੀ ਹੈ, ਉਹਦਾ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ?
ਉਹ ਉਹਦਾ ਨਾਮ ਅੰਸ਼ ਹੈ ਤੇ ਉਹ ਭੱਟੀਆਂ ਵਾਲੀ ਬਸਤੀ ਦਾ ਰਹਿਣ ਵਾਲਾ ਜੀ।
ਤੇ ਸਰ, ਇਹ ਜੋ ਜਿਹੜੇ ਦੋ ਦੋਸ਼ੀ ਮੌਕੇ ਤੋਂ ਫੜੇ ਗਏ ਜੀ?
ਹਾਂਜੀ ਹਾਂਜੀ, ਉੱਥੋਂ ਫੜ ਲਏ ਜੀ ਮੌਕੇ ਤੋਂ ਪੁਲਿਸ ਨੇ ਸੀ।
ਤੇ ਹੁਣ ਸਰ, ਲੜਕੇ ਦੀ ਹਾਲਤ ਕਿੱਦਾਂ ਜੀ?
ਬਿਲਕੁਲ ਠੀਕ ਹੈ ਜੀ, ਹੁਣ ਆਊਟ ਆਫ ਡੇਂਜਰ, ਕੋਈ ਗੱਲ ਨਹੀਂ, ਖਹਿ ਕੇ ਲੰਘੀ ਸਾਈਡ ਤੇ ਥੋੜਾ।
ਤੇ ਸਰ, ਕੋਈ ਪਤਾ ਲੱਗਾ ਮੁੱਢਲੀ ਜਾਣਕਾਰੀ ਤੋਂ ਵੀ ਕੀ ਕਾਰਨ ਰਿਹਾ ਗੋਲੀ ਵੱਜਣ ਦਾ ਜੀ?
ਇਹਨਾਂ ਦੀ ਆਪਸ ਵਿੱਚ ਪੁਰਾਣੀ ਕੋਈ ਰੰਜਿਸ਼ਬਾਜੀ ਚੱਲਦੀ ਪਈ, ਉਸ ਦੇ ਅ, ਦੌਰਾਨ ਇਹਨਾਂ ਦਾ ਕੁਝ ਆਪਸ ਵਿੱਚ ਹੋਇਆ। ਹਾਲੇ ਤਫਤੀਸ਼ ਚੱਲ ਰਹੀ ਹੈ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫਿਰ ਜੋ ਜੀ ਤੱਥ ਸਾਹਮਣੇ ਆਉਣਗੇ।